ਪੁਲਿਸ ਪ੍ਰਸ਼ਾਸਨ
ਪੁਲਿਸ ਪ੍ਰਸ਼ਾਸਨ ਕੀ ਕਰੇ ਭਰਾ, ਮੈਂ ਕਿੰਨਾ ਜਾ ਜਾ ਕੇ ਥਾਣੇ ਤੁਹਾਡੇ ਜਾ ਕੇ
ਆ ਜਿਹੜਾ ਏਰੀਆ ਨਾ, ਏਰੀਆ ਸਿਟੀ 'ਚ ਪੈਂਦਾ।
ਸਿਟੀ ਦੇ
ਸਿਟੀ ਦੁਕਾਨ ਦਓ ਫਿਰ, ਸਾਡਾ ਏਰੀਆ ਨਹੀਂ ਗਾ ਇਹ।
ਸਾਡਾ ਏਰੀਆ ਨਹੀਂ ਪੈਂਦਾ।
ਉਦੋਂ ਪਰਚਾ ਹੋਇਆ, ਪਤਾ ਨਹੀਂ ਕਿੱਦਾਂ ਕੀਤਾ, ਜਿਹਨੇ ਕਰਤਾ ਉਹਦੀ।
ਇਹਨਾਂ ਨੇ ਝੂਠਾ ਪਰਚਾ ਕਰਵਾਤਾ ਮੇਰੇ ਤੇ, ਰਿਪੋਰਟਾਂ ਦੇ ਵਿੱਚ ਕੁੱਖ ਨਹੀਂ ਆਇਆ। ਦੱਸੋ, ਜੇ ਰਿਪੋਰਟਾਂ 'ਚ ਕੁਛ ਨਹੀਂ ਆਇਆ ਤੇ ਇਹ ਮੈਨੂੰ ਕਿੱਦਾਂ ਦੇ ਅੰਦਰ ਵੜਨ ਦੇ?
ਅਸੀਂ ਨਹੀਂ ਕੁਝ ਕਰ ਸਕਦੇ।
ਜੋ ਕਰਨਾ ਉਹ ਤੇ
ਇਹਨਾਂ ਦਾ ਸਿਰਫ ਪਹਿਲਾਂ ਪਲਾਨਿੰਗ ਸੀ ਵੀ ਇਹਨੂੰ ਘਰ ਨਹੀਂ ਵੜਨ ਦੇਣਾ ਸਿਰਫ।
ਅਸੀਂ ਤੇ ਤੁਹਾਡਾ ਲੜਾਈ ਝਗੜਾ ਜੇ ਹੋਵੇ ਤਾਂ ਉਹ ਡੱਕ ਸਕਦੇ ਹਾਂ।
ਕਰੀ ਫਿਰਦੇ ਆ।
ਭੈਣ ਜੀ, ਜੇ ਤੁਹਾਡਾ ਕੋਈ ਲੜਾਈ ਝਗੜਾ ਹੋਵੇ, ਅਸੀਂ ਉਹ ਡੱਕ ਸਕਦੇ ਹਾਂ ਜੀ।
ਹਾਂਜੀ। ਵੇਖੋ, ਲੜਾਈ ਝਗੜੇ ਮੈਂ ਕਿੱਥੇ ਜਾਵਾਂ? ਮੈਂ ਇੱਥੇ ਖਾ ਕੇ ਕੁਛ ਮਰ ਜੂਗੀ, ਪਰ ਮੈਂ ਨਹੀਂ ਜਾਣਾ।
ਜੇ ਤੁਹਾਡਾ
ਮੈਂ ਬੜੀ
ਜੇ ਤੁਹਾਡਾ ਰਾਈਟ ਹੈਗਾ ਨਾ, ਜੇ ਤੁਹਾਡਾ ਇਹ ਘਰ ਆ, ਤੁਸੀਂ ਆਪਣੇ ਘਰ ਜਾਓ।
ਮੈਂ ਤੇਲ ਲੈ ਕੇ ਆਈ ਨਾਲ, ਮੈਂ ਪਾ ਕੇ ਮਰ ਜਾਣਾ ਵਾ, ਬਸ ਇੱਥੇ ਮਰਨਾ ਅੱਜ। ਇਹ ਜ਼ਿੰਮੇਵਾਰ ਹੋਊਗਾ ਜਿਹੜੇ ਵੜਨ ਨਹੀਂ ਦਿੰਦੇ, ਮੈਂ ਧੱਕੇ ਖਾਣ
ਇਹ ਤਾਂ ਵੈਸੇ ਗੱਲ ਤੁਹਾਨੂੰ ਸਿਖਾਈ ਹੋਣੀ ਕਿਸੇ ਨੇ ਵੀ ਇੱਦਾਂ ਕਰਿਓ।
ਮੈਨੂੰ ਕਿਤੇ ਨਹੀਂ ਸਿਖਾਈ ਭਾਈ, ਮੈਂ 6 ਮਾਰਚ ਦੀ ਜ਼ਮਾਨਤ ਤੇ ਆਈ ਆ। ਉਦੋਂ ਦੀ ਮੈਂ ਕਦੀ ਕਦੀ ਭੈਣ ਕੋ, ਕਦੀ ਭਰਾ ਕੋ, ਕਿੱਦਾਂ ਮੈਂ ਘਰ ਦੀ ਮਾਲਕ ਹੋ ਕੇ ਧੱਕੇ ਖਾਣੀ। ਤੇ ਇਹ ਰਮਾਨ ਨਾਲ ਜਾ ਕੇ ਚੌਧਰ ਉੱਤੇ ਮੇਰੇ ਵਾਲਾ ਆਇਆ ਨਾ।
ਹੁਣ ਇੰਨੇ ਕੈਮਰੇ ਚੱਲਣ ਦੇ, ਮੈਂ ਤੇ ਕੋਠੇ ਤੇ ਚੜ੍ਹਨੋਂ ਰਿਹਾ ਜਾਂ ਤਾਲਾ ਤੋੜਨੋਂ ਰਿਹਾ, ਜਿੰਦਰਾ ਤੋੜਨੋਂ ਰਿਹਾ, ਮੈਂ ਤਾਂ ਨਹੀਂ ਤੋੜ ਸਕਦਾ।
ਹਾਂਜੀ।
ਸਿੱਧੀ ਸਪਸ਼ਟ ਕਲੀਅਰ ਗੱਲ ਹੈ ਜੀ। ਨਾ ਮੈਂ ਤਾਲਾ ਤੋੜਨਾ, ਨਾ ਮੈਂ ਕਿਸੇ ਨਾਲ ਜ਼ਬਰਦਸਤੀ ਕਰਨੀ ਹੈ। ਮੈਂ ਲਾਅ ਐਂਡ ਆਰਡਰ ਨੂੰ ਕਾਇਮ ਰੱਖੂੰਗਾ। ਜੇ ਤੁਹਾਡਾ ਝਗੜਾ ਹੋਊ ਤਾਂ ਮੈਂ ਉਹ ਵੇਖੂੰਗਾ ਕੀ ਕਰਨਾ ਉਹਦੇ ਵਿੱਚ, ਠੀਕ ਹੈ? ਬਾਕੀ ਨਾ ਮੈਂ ਕਿਸੇ ਨੂੰ ਘਰ ਵਾੜ ਸਕਦਾ, ਨਾ ਮੈਂ ਕਰ ਸਕਦਾ।
ਕੋਰਟ ਚੋਂ ਆਰਡਰ ਜੋ
ਮਤਲਬ ਕਿ ਇਹ ਮੇਰੇ ਪਿਓ ਨੂੰ ਪਿਓ ਦੇ ਨਾਲ ਰਹੀ, ਇੰਨਾ ਚਿਰ ਏਦਾਂ ਹੀ ਵੈਰ ਸੰਬੰਧ ਵਿੱਚ ਰਹਿੰਦੀ ਰਹੀ ਹੈ ਨਾਲ
ਅੱਛਾ ਜੀ।
ਇਹ ਜਨਾਨੀ।
ਹਾਂ, ਤੇ ਹੁਣ ਉਹ
ਹੁਣ ਮੈਨੂੰ ਮਾਰਨ ਆਈ ਆ, ਕਿੰਨੇ ਬੰਦੇ ਲੈ ਕੇ ਆਈ, ਹੁਣ ਉਹ ਪਿੱਛੇ ਤੋਂ ਭੱਜ ਗਏ। ਉਹ ਵੀ ਆਉਣਾ ਸਾਹਮਣੇ ਤੇ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਕੀ ਕਰਨਾ ਭਰਾ, ਇਹਨਾਂ ਨੂੰ ਪਹਿਲਾਂ ਟਿਕਾਣੇ ਕਰੋ ਕਿਤੇ।
ਉਹ ਆਂਦੇ ਸਾਡਾ
ਦਵਾਇਆ ਜਾਵੇ ਸਾਨੂੰ, ਹੋਰ ਕੀ।
ਇਹ ਕਹਿੰਦੇ ਸਾਡਾ ਘਰ, ਮੇਰਾ ਘਰ ਹੈਗਾ, ਮੈਂ ਇੱਥੇ ਆਉਣਾ ਹੈ ਅੰਦਰ।
ਇਹਦਾ ਇਹਨੂੰ ਲਿਖ ਕੇ ਦਿੱਤਾ।
ਤੇ ਤੁਹਾਡਾ ਪਿਓ 10 10 19 ਸਾਲ ਜਨਾਨੀਆਂ ਰੱਖੇ, ਮੁੜ ਕੇ ਜਦੋਂ ਮਰ ਗਿਆ ਤੇ
ਹੁਣ ਤੁਹਾਡੀ ਕੀ ਮੰਗ ਆ?
ਪਹਿਲਾਂ ਇਹਨੂੰ ਟਿਕਾਣੇ ਕਰੋ, ਫਿਰ ਦੱਸਾਂਗੇ।
ਨਹੀਂ, ਇਹਨਾਂ ਦੇ ਘਰ 'ਚ ਹਿੱਸਾ ਹੈਗਾ ਕਿ ਨਹੀਂ ਹੈਗਾ?
2007 ਚ ਹੋਈ ਸੀ ਮੇਰੀ। ਮੇਰਾ ਨਾਂ ਪਰਮਜੀਤ ਆ। ਮੇਰੇ ਹਸਬੈਂਡ ਪੰਜਾਬ ਪੁਲਿਸ ਵਿੱਚ ਇੰਸਪੈਕਟਰ ਸੀ, ਜਿਨ੍ਹਾਂ ਦੀ ਡੈਥ 2 ਦਸੰਬਰ ਨੂੰ ਹੋ ਗਈ ਸੀ। ਇਹਨਾਂ ਨੇ ਮੇਰੇ ਤੇ ਝੂਠਾ ਪਰਚਾ ਕਰਾਇਆ ਕਿ ਮੈਂ ਉਹਨਾਂ ਨੂੰ ਪੋਇਜ਼ਨ ਦੇ ਕੇ ਮਾਰਿਆ, ਮੇਰੇ ਨਾਲ ਕੋਈ ਸਾਥੀਆਂ ਦਾ ਨਾਂ ਲਾਇਆ, ਜਿਹੜੀ ਕਿ ਗੱਲ ਬਿਲਕੁਲ ਝੂਠੀ ਹੈ। ਇਹਨਾਂ ਨੇ ਹੁਣ ਵੇਖੋ, ਮੈਂ 6 ਮਾਰਚ ਨੂੰ ਮੇਰੀ ਜ਼ਮਾਨਤ ਹੋ ਗਈ। ਮੈਂ ਜਦੋਂ ਘਰ ਆਈ ਵਾਂ, ਇਹ ਮੈਨੂੰ ਘਰ ਨਹੀਂ ਵੜਨ ਦਿੰਦੇ। ਇਹ ਬੱਚੇ ਬੇਦਖਲ ਨੇ, ਤਿੰਨੇ ਭੈਣ ਭਰਾ, ਦੋਵੇਂ ਨੂੰਹਾਂ ਜਵਾਈ। ਹੁਣ ਇਹ ਕਦੀ ਅਦਾਲਤ 'ਚ ਜਾ ਕੇ ਮੇਰਾ ਪਿੱਛਾ ਕਰਨ ਦੇ, ਕਦੀ ਕੁਛ ਕਰਦੇ, ਜਿਹੜੇ ਸਾਰੇ ਮੇਰੇ ਕੋਲ ਪ੍ਰੂਫ ਹੈ। ਇਹਨਾਂ ਮੈਨੂੰ ਕੁਛ ਵੀ ਮਰਵਾ ਸਕਦੇ, ਕੁਛ ਵੀ ਕਰ ਸਕਦੇ ਆ। ਇਹ ਮੁੰਡਾ ਨਸ਼ੇ ਕਰਦਾ ਤੇ ਕਹਿੰਦਾ ਨਸ਼ੇ ਵੇਚਦਾ ਵੀ ਹੈ। ਇਹਨਾਂ ਤੋਂ ਮੈਨੂੰ ਬਹੁਤ ਜ਼ਿਆਦਾ ਖਤਰਾ ਬਣਿਆ। ਹੁਣ ਵੇਖੋ, ਮੈਂ ਕਦੀ ਆਪਣੇ ਭੈਣ ਭਰਾਵਾਂ ਕੋਲ ਰਹਿ ਰਹੀ, ਕਦੀ ਕਿਤੇ। ਮੈਂ ਕਿੱਥੇ ਜਾਵਾਂ? ਮੈਨੂੰ ਇੱਕ ਇਨਸਾਫ ਚਾਹੀਦਾ, ਮੈਂ ਆਪਣੇ ਘਰ ਜਾਣਾ ਚਾਹੁੰਦੀ ਹਾਂ। ਮੇਰੀ ਬੇਨਤੀ ਹੈ ਕਿ ਮੇਰੀ ਜਿਹੜੀ ਹੈ ਸੀਐਮ ਤੱਕ ਗੱਲ ਪਹੁੰਚਾਈ ਜਾਵੇ ਕਿ ਇੱਦਾਂ ਔਰਤਾਂ ਨਾਲ ਧੱਕਾ ਹੋ ਰਿਹਾ ਵਾ, ਕੋਈ ਇਨਸਾਫ ਨਹੀਂ ਮਿਲਦਾ ਪਿਆ। ਹਾਂਜੀ, ਮੈਂ ਪੁਲਿਸ ਕੰਪਲੇਂਟ ਵੀ ਕੀਤੀ ਹੈ ਜੀ। ਪੁਲਿਸ ਇਹੋ ਕਹਿੰਦੀ ਵੀ ਤੁਹਾਡਾ ਘਰ, ਤੁਸੀਂ ਜਾ ਸਕਦੇ ਜੇ, ਅਸੀਂ ਜ਼ਬਰਦਸਤੀ ਨਹੀਂ ਵੜ ਸਕਦੇ ਜੀ। ਜਦੋਂ ਇਹਨਾਂ ਨੇ ਤਾਲੇ ਲਾਏ ਆ, ਤਾਲੇ ਡਬਲ ਡਬਲ ਤਾਲੇ ਲਾ ਕੇ ਅੰਦਰ ਗੁੰਡੇ ਬਿਠਾ ਕੇ ਬੈਠੇ ਰਹਿੰਦੇ ਆ, ਤੇ ਮੈਂ ਕਿੱਦਾਂ ਵੜ ਸਕਦੀ ਹਾਂ? ਇਕੱਲੀ ਜਨਾਨੀ, ਮੇਰਾ ਕੋਈ ਬੱਚਾ ਨਹੀਂ ਹੈਗਾ, ਮੈਨੂੰ ਇਹਨਾਂ ਤੋਂ ਖਤਰਾ ਹੀ ਖਤਰਾ ਹੈ ਜੀ।
ਹਾਂਜੀ, ਮੈਂ ਅੱਜ ਘਰ ਆਈ ਹਾਂ, ਪਰ ਮੈਨੂੰ ਵੜਨ ਨਹੀਂ ਦਿੰਦੇ। ਮੈਂ ਪਹਿਲਾਂ ਵੀ ਆਈ ਹਾਂ, ਇਸ ਤਰ੍ਹਾਂ ਗੇਟ ਬੰਦ ਕਰ ਲੈਂਦੇ ਆ। ਮੇਰਾ ਪਤਾ ਲੱਗਾ ਵੀ ਮੇਰੇ ਨਾਲ ਸਮਾਨ ਸਮੂਨ ਵੇਚ ਦਿੱਤਾ ਆ, ਮੇਰਾ ਗਹਿਣਾ ਆ, ਮੇਰਾ 10 ਲੱਖ ਰੁਪਈਆ ਕੈਸ਼ ਵੀ ਸੀ। ਜਿਹੜੀ ਮੈਂ ਪਹਿਲੇ ਦਿਨ ਤੋਂ ਦਰਖਾਸਤਾਂ ਦੇਣ ਆ ਵੀ ਇਹਨਾਂ ਨੂੰ ਮੈਨੂੰ ਚੋਰੀ ਕਰਨ ਦਾ ਹੈਗਾ ਕਿ ਇਹਨਾਂ ਮੇਰਾ ਸਾਰਾ ਕੁਝ ਕੱਢ ਲਿਆ। ਹੁਣ ਬਾਹਰ ਮੈਨੂੰ ਮਹੱਲੇਦਾਰੀ ਤੋਂ ਪਤਾ ਲੱਗਿਆ ਵੀ ਇਹ ਸਮਾਨ ਕੱਢ ਕੇ ਲੈ ਗਏ। ਹਾਂਜੀ, ਇਹ ਅਮਲੀ ਆ, ਵੇਖੋ ਇਹਦਾ ਵੀ ਇੱਥੇ ਕੀਤਾ ਜਾਵੇ ਤਾਂ ਵੇਖੋ ਕਰ ਰਿਹਾ ਵਾ। ਹਾਂਜੀ, ਪਿਓ ਇਹਨਾਂ ਨੇ ਜਦੋਂ ਡੈਥ ਹੋਈ, ਪਿਓ ਨੂੰ ਇਹਨੇ ਮੁੰਡੇ ਨੇ ਆਪ ਕੁੱਟਿਆ ਪਹਿਲਾਂ। ਹਾਂਜੀ, ਤੇ ਦੂਜੀ ਗੱਲ ਇਹ ਹੈ ਵੀ ਇਹਦੀ ਭੈਣ ਨੇ ਜਾਲੀ ਸਰਟੀਫਿਕੇਟ ਬਣਾਇਆ, ਆਪਣੀ ਉਮਰ ਵਧਾਈ ਘਟਾਈ ਆ। ਇਹਨਾਂ ਨੂੰ ਸ਼ੱਕ ਇਹ ਹੈ ਵੀ ਇਹ ਅੰਦਰ ਜਾ ਕੇ ਕੋਈ ਪ੍ਰੂਫ ਲੱਭੇਗੀ ਤੇ ਦੇਵੇਗੀ ਤੇ ਇਹਦੀ ਨੌਕਰੀ ਨੂੰ ਖਤਰਾ ਹੋਏਗਾ। ਇਹ ਸਾਰੇ ਇਸ ਤਰ੍ਹਾਂ ਕਰਕੇ ਹੇਰਾ ਫੇਰੀਆਂ ਕਰਦੇ ਆ। ਮੈਂ ਅੱਜ ਨਹੀਂ ਜਾਊਂਗੀ, ਕਦੀ ਵੀ ਨਹੀਂ ਜਾਊਂਗੀ, ਮੈਂ ਇੱਥੇ ਬੈਠੀ ਰਹੂੰਗੀ। ਮੈਂ ਆਪਣੇ ਘਰ ਦੇ ਅੰਦਰ ਐਂਟਰ ਹੋਣਾ ਬਸ।
ਮੌਕੇ ਤੇ ਤੁਸੀਂ ਆਏ ਹੋ, ਅੱਜ ਕੀ ਹੋਇਆ?
ਪਹਿਲੀ ਗੱਲ ਤੇ ਇਹ ਜੀ, ਇਹ ਸਿਟੀ ਦਾ ਏਰੀਆ, ਮੈਂ ਹੈਗਾ ਚੌਂਕੀ ਇੰਚਾਰਜ ਬੱਲ ਕਲਾਂ, ਠੀਕ ਹੈ ਜੀ। ਇਹ ਭੈਣ ਜੀ ਕਹਿ ਰਹੇ ਨੇ ਵੀ ਇਹ ਮੇਰਾ ਘਰ ਆ, ਜਿਹੜਾ ਮਰਨ ਵਾਲਾ ਭਾਗ ਸਿੰਘ ਆ, ਮੈਂ ਉਹਦੀ ਵਾਈਫ ਆ, ਮੇਰਾ ਰਾਈਟ ਹੈ ਘਰ ਵਿੱਚ, ਮੈਂ ਘਰ ਵਿੱਚ ਜਾਣਾ, ਆਪਣੇ ਘਰ ਵਿੱਚ ਜਾਵੇ, ਉਸ ਦੇ ਵਿੱਚ ਕੀ ਕਰ ਸਕਦੀ ਹੈ? ਮੈਂ ਤਾਂ ਤਾਲਾ ਤੋੜਨਾ ਨਹੀਂਗਾ, ਨਾ ਧੱਕੇ ਨਾਲ ਵਾੜਨਾ, ਨਾ ਕੱਢਣਾ ਜੀ, ਠੀਕ ਹੈ ਜੀ। ਜੇ ਉਹਨਾਂ ਦਾ ਘਰ ਹੈ ਤਾਂ ਆਪਣੇ ਘਰ ਜਾਣ, ਜਾਣਾ ਚਾਹੀਦਾ ਉਹਨਾਂ ਨੂੰ ਆਪਣੇ ਘਰ।
ਕੋਈ ਪੁਲਿਸ ਕੰਪਲੇਂਟ ਤੁਹਾਨੂੰ ਆਈ ਇਹਨਾਂ ਵੱਲੋਂ ਵੀ?
ਨਹੀਂ ਜੀ, ਕੋਈ ਪੁਲਿਸ ਕੰਪਲੇਂਟ ਨਹੀਂ, ਕੋਈ ਕੁਛ ਨਹੀਂ।
ਪਰ ਉਹ ਕਹਿੰਦੇ ਕਿ ਪੁਲਿਸ ਕੰਪਲੇਂਟ ਕੀਤੀ।
ਨਹੀਂ ਜੀ, ਇਹ ਸਿਟੀ ਦਾ ਏਰੀਆ, ਉੱਥੇ ਦੇਣ ਜੀ, ਸਾਡਾ ਏਰੀਆ ਨਹੀਂ ਗਾ, ਸਾਡਾ ਏਰੀਆ ਪਿੱਛੋਂ ਖਤਮ ਹੋ ਜਾਂਦਾ।